ਬੱਚੋ, ਅੱਜ ਆਪਾਂ Class 5th ਗਣਿਤ ਦੀ ਦੁਨੀਆ ਚੈਪਟਰ ਨੰਬਰ ਪੰਜ ਉਹਦੇ ਐਮਸੀਕਿਊਜ਼ ਕਰਾਂਗੇ, ਯਾਨੀ ਕਿ ਆਪਾਂ ਅੱਜ ਬਹੁ ਵਿਕਲਪੀ ਪ੍ਰਸ਼ਨ ਕਰਾਂਗੇ, ਠੀਕ ਹੈ, multiple choice questions। ਚਲੋ ਸ਼ੁਰੂ ਕਰਦੇ ਹਾਂ ਬੱਚੋ। ਤੇਰਾਂ ਰੁਪਏ ਪੰਜਾਹ ਪੈਸੇ ਨੂੰ ਲਿਖਣ ਦਾ ਮਾਨਕ ਢੰਗ ਕਿਹੜਾ ਹੈ? ਦੇਖੋ, ਤੇਰਾਂ ਰੁਪਏ ਹੈ ਤੇ ਪੰਜਾਹ ਪੈਸੇ ਹੈ। ਤੇਰਾਂ ਰੁਪਏ ਪੰਜਾਹ ਪੈਸੇ ਆਪਾਂ ਇਸ ਤਰ੍ਹਾਂ ਲਿਖਦੇ ਹਾਂ, ਇਹ ਇਹਦਾ ਮਾਨਕ ਢੰਗ ਹੈ, ਠੀਕ ਹੈ ਬੱਚੋ। ਅੱਗੇ ਦੇਖੋ, ਰੁਪਏ ਛੱਬੀ, ਛੱਬੀ ਰੁਪਏ ਵਿੱਚ ਦੋ ਦੋ ਦੇ ਕਿੰਨੇ ਸਿੱਕੇ ਹੋਣਗੇ? ਦੇਖੋ, ਇੱਕ ਰੁਪਏ 'ਚ ਆਪਾਂ ਕਹੀਏ ਬਈ ਇੱਕ ਦੋ ਰੁਪਏ ਦਾ ਸਿੱਕਾ ਜਿਹੜਾ ਹੋਊਗਾ, ਉਹ ਆਪਾਂ ਕਹੀਏ ਵੀ ਕਿੰਨੇ ਹੋਣਗੇ, ਦੋ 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 ਇਸ ਤਰ੍ਹਾਂ ਕਰਕੇ। ਜੇ ਆਪਾਂ ਸਿੱਧਾ ਸਾ ਕਰ ਲਈਏ ਕਿ ਛੱਬੀ ਨੂੰ ਆਪਾਂ ਦੋ ਨਾਲ ਭਾਗ ਕਰ ਦਈਏ, ਕਿਉਂਕਿ ਬਰਾਬਰ ਬਰਾਬਰ ਵੰਡਦੇ ਆਪਾਂ ਕੀ ਕਰਦੇ ਹਾਂ? ਭਾਗ ਕਰਦੇ ਹਾਂ। ਇਹਨੂੰ ਵੰਡਾਂਗੇ ਤਾਂ ਆਪਾਂ ਕੀ ਕਰਾਂਗੇ? ਤੇਰਾਂ, ਯਾਨੀ ਕਿ ਤੇਰਾਂ ਸਿੱਕੇ ਹੋਣਗੇ ਦੋ ਦੋ ਦੇ। ਅੱਗੇ ਦੇਖੋ, ਭਾਰਤੀ ਕਰੰਸੀ ਦਾ ਮਾਨਕ ਚਿੰਨ੍ਹ ਕਿਹੜਾ ਹੈ? ਦੇਖੋ, ਭਾਰਤੀ ਕਰੰਸੀ ਦਾ ਮਾਨਕ ਚਿੰਨ੍ਹ ਆ ਹੈ, ਠੀਕ ਹੈ। ਅੱਗੇ ਦੇਖੋ, ਜੇਕਰ ਇੱਕ ਪੈਨ ਦਾ ਮੁੱਲ ਬਾਰਾਂ ਰੁਪਏ ਹੋਵੇ ਤਾਂ ਗਿਆਰਾਂ ਪੈਨਾਂ ਦਾ, ਇੱਕ ਦਾ ਦਿਆ ਹੋਇਆ, ਗਿਆਰਾਂ ਦਾ ਕਰਨਾ ਤਾਂ ਆਪਾਂ ਕੀ ਕਰਦੇ ਹੁੰਦੇ ਆ? ਗੁਣਾ ਕਰਦੇ ਆ, ਯਾਨੀ ਕਿ ਬਾਰਾਂ ਗੁਣਾ ਗਿਆਰਾਂ ਕਰਾਂਗੇ, ਕੀ ਆ ਗਿਆ ਬੱਚੋ? ਦੋ ਤਿੰਨ ਇੱਕ, ਇੱਕ ਸੌ ਬੱਤੀ ਰੁਪਏ। ਕਿੱਥੇ ਇੱਕ ਸੌ ਬੱਤੀ ਰੁਪਏ ਆ ਗਿਆ, ਠੀਕ ਹੈ ਬੱਚੋ। ਅਗਲਾ ਸਵਾਲ ਦੇਖੋ, ਇੱਕ ਕਿਲੋਗ੍ਰਾਮ ਸੇਬਾਂ ਦਾ ਮੁੱਲ ਅੱਸੀ ਰੁਪਏ ਹੈ, ਅੱਧਾ ਕਿਲੋ ਸੇਬਾਂ ਦਾ ਮੁੱਲ ਕਿੰਨਾ ਹੋਊਗਾ? ਇੱਕ ਕਿਲੋ ਅੱਸੀ ਦਾ ਹੈ ਤੇ ਅੱਧਾ ਕਿੰਨੇ ਦਾ ਹੋਊਗਾ? ਅੱਧੇ ਨਾਲ ਗੁਣਾ ਕਰਾਂਗੇ, ਕਿੰਨੇ ਦਾ ਹੋ ਜਾਊਗਾ? ਚਾਲੀ ਰੁਪਿਆਂ ਦਾ ਹੋ ਜਾਊਗਾ। ਕਿੰਨੇ ਦਾ? ਚਾਲੀ ਰੁਪਿਆਂ ਦਾ, ਠੀਕ ਹੈ ਬੱਚੋ। ਅੱਗੇ ਦੇਖੋ, ਸਵਾਲ ਨੰਬਰ ਛੇ, ਇੱਕ ਦਰਜਨ ਪੈਨਸਲਾਂ ਦਾ ਮੁੱਲ ਸੱਠ ਰੁਪਏ ਹੈ। ਇੱਕ ਦਰਜਨ 'ਚ ਕਿੰਨੀ ਪੈਨਸਲ ਹੁੰਦੀ ਹੈ ਬੱਚੋ? ਬਾਰਾਂ। ਇੱਕ ਪੈਨਸਲ ਦਾ ਮੁੱਲ ਪਤਾ ਕਰਨਾ ਆਪਾਂ ਨੇ, ਤੇ ਕੀ ਕਰਾਂਗੇ ਆਪਾਂ? ਜ਼ਿਆਦਾ ਤਾਂ ਦੇ ਰੱਖਿਆ, ਇੱਕ ਦਾ ਪਤਾ ਕਰਨਾ, ਕੀ ਕਰਾਂਗੇ? ਭਾਗ ਕਰਾਂਗੇ। ਭਾਗ ਕਿੰਨੇ ਨਾਲ? ਬਾਰਾਂ ਨਾਲ। ਤਾਂ ਆਪਾਂ ਕਰਦੇ ਹਾਂ ਭਾਗ। ਦੇਖੋ, ਸੱਠ ਬਾਰਾਂ, ਬਾਰਾਂ ਪੰਜੇ ਸੱਠ, ਜ਼ੀਰੋ, ਇਹ ਆਪਣਾ ਬਾਕੀ, ਇਹ ਆਪਣਾ ਭਾਗਫਲ, ਤੇ ਯਾਨੀ ਕਿ ਇੱਕ ਪੈਨਸਿਲ ਦਾ ਮੁੱਲ ਕਿੰਨਾ ਹੋ ਗਿਆ? ਪੰਜ ਰੁਪਏ ਹੋ ਗਿਆ ਬੱਚੋ, ਠੀਕ ਹੈ। ਇੱਕ ਦਰਜਨ 'ਚ ਬਾਰਾਂ ਹੁੰਦੇ ਆ। ਵੀਹ ਰੁਪਏ ਦੇ ਸੱਤ ਨੋਟਾਂ ਦਾ ਮੁੱਲ ਕਿੰਨਾ ਹੋਊਗਾ? ਦੇਖੋ ਬੱਚੋ, ਵੀਹ ਰੁਪਏ ਦੇ ਸੱਤ ਨੋਟ ਹੈ, ਵੀਹ ਗੁਣਾ ਸੱਤ ਹੋ ਗਿਆ ਤੇ ਕਿੰਨਾ ਹੋ ਗਿਆ? ਇੱਕ ਸੌ ਚਾਲੀ, ਇੱਕ ਸੌ ਚਾਲੀ ਰੁਪਏ ਹੋ ਗਿਆ ਬੱਚੋ, ਠੀਕ ਹੈ। ਅੱਗੇ ਦੇਖੋ, ਚਾਰ ਸੌ ਅੱਸੀ ਪੈਸੇ ਨੂੰ ਰੁਪਏ ਵਿੱਚ ਦਰਸਾਓ। ਦੇਖੋ, ਚਾਰ ਸੌ ਅੱਸੀ ਪੈਸੇ, ਪੈਸੇ ਨੂੰ ਰੁਪਏ ਵਿੱਚ ਕਰਨ ਲਈ ਆਪਾਂ ਕੀ ਕਰਦੇ ਹਾਂ? ਭਾਗ ਸੌ। ਤੇ ਬੱਚੋ ਕੀ ਆਊਗਾ? ਦੇਖੋ, ਦੋ ਹੈ, ਦੋ ਜ਼ੀਰੋ ਹੈ, ਤਾਂ ਕੀ ਕਰਾਂਗੇ? ਦੋ ਅੰਕ ਤੋਂ ਪਹਿਲਾਂ ਲੱਗ ਜਾਊਗਾ ਚਾਰ ਦਸ਼ਮਲਵ ਅੱਸੀ ਰੁਪਏ। ਆ ਦੇਖੋ ਆ ਵਿੱਚ, ਠੀਕ ਹੈ। ਅੱਗੇ ਦੇਖੋ, ਨੌਵਾਂ ਬੱਚੋ, ਨੌਵਾਂ ਸਵਾਲ ਦੇਖੋ। ਸੁਖਦੇਵ ਨੇ ਬਾਜ਼ਾਰ ਵਿੱਚੋਂ ਵੀਹ ਰੁਪਏ ਖਰਚ ਕਰ ਦਿੱਤੇ ਅਤੇ ਉਸ ਕੋਲ ਪੱਚੀ ਰੁਪਏ ਬਚ ਗਏ। ਸੌਰੀ, ਪੱਚੀ ਖਰਚ ਕਰਤੇ, ਬੱਚੀ ਪੱਚੀ ਬਚ ਗਏ। ਉਸ ਕੋਲ ਸ਼ੁਰੂ 'ਚ ਕਿੰਨੇ ਰੁਪਏ ਹੋਣੇ? ਦੇਖੋ, ਪੱਚੀ ਦਾ ਉਹਨੇ ਖਰਚ ਕਰਤੇ, ਪੱਚੀ ਉਹਦੇ ਕੋਲ ਹੈ, ਯਾਨੀ ਕਿ ਕਿੰਨੇ ਹੋ ਗਏ? ਪੰਜ ਪੰਜ ਦਸ ਇੱਕ, ਕਿੰਨੇ ਹੋ ਗਏ ਬੱਚੋਂ? ਦੋ ਦੋ ਚਾਰ ਇੱਕ ਪੰਜ, ਯਾਨੀ ਕਿ ਪੰਜਾਹ ਰੁਪਏ ਹੋ ਗਏ, ਹੈ ਨਾ? ਕਿੰਨੇ ਰੁਪਏ ਹੋ ਗਏ? ਪੰਜਾਹ ਰੁਪਏ ਹੋ ਗਏ। ਅੱਗੇ ਦੇਖੋ ਬੱਚੋ, ਦਸਵਾਂ, ਇਹਦਾ ਦਾ ਮੁੱਲ ਪਤਾ ਕਰਨਾ ਹੈ ਤਾਂ ਦਸ ਦਸ਼ਮਲਵ ਚਾਲੀ, ਪੰਦਰਾਂ ਦਸ਼ਮਲਵ ਤੀਹ, ਅੱਠ ਦਸ਼ਮਲਵ ਵੀਹ, ਇਹਦਾ ਜੋੜ ਕਰਾਂਗੇ। ਜ਼ੀਰੋ, ਚਾਰ ਤੇ ਤਿੰਨ ਸੱਤ ਤੇ ਦੋ ਨੌ ਦਸ਼ਮਲਵ ਪੰਜ, ਅੱਠ ਤੇ ਪੰਜ ਤੇਰਾਂ, ਇੱਕ, ਕਿੰਨਾ ਆ ਗਿਆ? ਤਿੰਨ, ਤੇਤੀ ਦਸ਼ਮਲਵ ਨੱਬੇ। ਦੇਖੋ ਕਿੱਥੇ ਬੱਚੋ ਆ ਰਿਹਾ, ਠੀਕ ਹੈ, ਪਹਿਲਾ ਹੀ। ਅਗਲਾ ਦੇਖੋ ਬੱਚੋ, ਇੱਕ ਕਮੀਜ਼ ਦਾ ਮੁੱਲ ਨੌ ਸੌ ਨੜਿਨਵੇਂ ਦਸ਼ਮਲਵ ਨੱਬੇ ਰੁਪਏ ਹੈ। ਦੁਕਾਨਦਾਰ ਇਸ ਦਾ ਅਨੁਮਾਨਿਤ ਮੁੱਲ ਕਿੰਨਾ ਪ੍ਰਾਪਤ ਕਰੇਗਾ? ਅਨੁਮਾਨਿਤ ਮੁੱਲ ਦੇਖੋ, ਨੌ, ਇਹਦਾ ਅਨੁਮਾਨਿਤ ਮੁੱਲ ਕਿੰਨਾ ਹੁੰਦਾ ਬੱਚੋ? ਇਹਦਾ ਅਨੁਮਾਨਿਤ ਮੁੱਲ ਆਪਾਂ ਕੀ ਕਰਦੇ ਹੁੰਦੇ ਆ? ਆਹ ਜਿਹੜਾ ਦੇਖਣਾ ਇਹਦਾ, ਇਸ ਤੋਂ ਪਹਿਲੇ ਵਾਲਾ ਦੇਖਾਂਗੇ। ਆਹ ਤਾਂ ਜ਼ੀਰੋ ਹੋ ਗਏ, ਇਸ ਤੋਂ ਪਹਿਲੇ ਵਾਲਾ ਦੇਖਾਂਗੇ ਬੱਚੋ, ਕੀ ਹੋਊਗਾ? ਕੀ ਹੋਊਗਾ ਬੱਚੋ? ਆਹ ਸਾਰੇ ਜ਼ੀਰੋ ਹੋ ਜਾਣਗੇ। ਨੌ ਹੈ, ਇਹ ਤਾਂ ਜ਼ੀਰੋ ਹੋ ਗਿਆ। ਨੌ ਹੈ, ਨੌ ਯਾਨੀ ਪੰਜ ਤੋਂ ਵੱਡਾ ਹੈ, ਤਾਂ ਆਪਾਂ ਇੱਕ ਇਸ 'ਚ ਜੋੜਦੇ ਸੀ। ਆ ਕਿੰਨਾ ਹੋ ਗਿਆ? ਦਸ ਹੋ ਗਿਆ, ਯਾਨੀ ਕਿ ਇੱਕ ਹਜ਼ਾਰ ਰੁਪਏ ਹੋ ਗਏ, ਇੱਕ ਹਜ਼ਾਰ ਰੁਪਏ ਹੋ ਗਏ। ਅੱਗੇ ਦੇਖੋ ਬੱਚੋ, ਇੱਕ ਅਖਬਾਰ ਦੀ ਪ੍ਰਤੀ ਦਿਨ ਦੀ ਕੀਮਤ ਚਾਰ ਰੁਪਏ ਹੈ। ਇੱਕ ਜਨਵਰੀ ਮਹੀਨੇ ਇੱਕ ਜਨਵਰੀ ਮਹੀਨੇ ਵਿੱਚ ਅਖਬਾਰ ਦੀ ਕੁੱਲ ਕੀਮਤ ਕਿੰਨੀ ਹੋਊਗੀ? ਠੀਕ ਹੈ, ਜਨਵਰੀ ਮਹੀਨੇ 'ਚ ਕਿੰਨੇ ਦਿਨ ਹੁੰਦੇ ਬੱਚੋ? ਜਨਵਰੀ ਮਹੀਨੇ 'ਚ ਇਕੱਤੀ ਦਿਨ ਹੁੰਦੇ ਆ, ਯਾਨੀ ਕਿ ਇੱਕ ਦਿਨ ਦੀ ਚਾਰ ਰੁਪਏ ਹੈ ਤਾਂ ਇਕੱਤੀ ਦਿਨ ਦੀ ਚਾਰ ਨਾਲ ਗੁਣਾ ਕਰ ਦਾਂਗੇ, ਕਿੰਨਾ? ਚਾਰ ਚਾਰ ਤੇ ਬਾਰਾਂ, ਇੱਕ ਸੌ ਚੌਵੀ ਰੁਪਏ ਹੋ ਗਏ। ਅਰੇ ਇੱਕ ਸੌ ਚੌਵੀ। ਠੀਕ ਹੈ ਬੱਚੋ, ਅੱਗੇ ਦੇਖੋ, ਅਨਮੋਲ ਆਪਣੇ ਜੇਬ ਖਰਚ ਵਿੱਚੋਂ ਹਰ ਰੋਜ਼ ਪੰਜ ਰੁਪਏ ਬਚਾਉਂਦਾ ਹੈ। ਮਾਰਚ ਮਹੀਨੇ ਵਿੱਚ ਉਸ ਨੇ ਕੁੱਲ ਕਿੰਨੇ ਰੁਪਏ ਬਚਾਏ? ਦੇਖੋ, ਮਾਰਚ ਮਹੀਨੇ 'ਚ ਕਿੰਨੇ ਦਿਨ ਹੁੰਦੇ ਬੱਚੋ? ਕਿੰਨੇ ਦਿਨ ਹੁੰਦੇ? ਇਕੱਤੀ, ਇਕੱਤੀ ਦਿਨ ਹੁੰਦੇ ਨਾ। ਦੇਖੋ, ਹੁਣ ਇੱਕ ਦਿਨ 'ਚ ਪੰਜ ਰੁਪਏ ਤਾਂ ਇਕੱਤੀ ਦਿਨਾਂ 'ਚ ਪੰਜ ਨਾਲ ਗੁਣਾ ਕਰ ਦਾਂਗੇ, ਪੰਜ ਪੰਜ ਤੇ ਪੰਦਰਾਂ, ਯਾਨੀ ਕਿ ਇੱਕ ਸੌ ਪਚਵੰਜਾ ਰੁਪਏ ਜਿਹੜੇ ਉਹ ਬਚਾਏ ਉਹਨੇ। ਅੱਗੇ ਦੇਖੋ ਬੱਚੋ, ਅੱਠ ਮੀਟਰ ਕੱਪੜੇ ਦਾ ਮੁੱਲ ਛੇ ਸੌ ਅੱਸੀ ਰੁਪਏ ਹੈ, ਤਾਂ ਇੱਕ ਮੀਟਰ ਦਾ ਵੱਧਦਾ ਦੇ ਰੱਖਿਆ, ਇੱਕ ਦਾ ਘਟਣਾ ਹੈ, ਤਾਂ ਆਪਾਂ ਕੀ ਕਰਦੇ ਹੁੰਦੇ ਆ? ਛੇ ਸੌ ਅੱਸੀ ਨੂੰ ਭਾਗ ਕਰਾਂਗੇ ਕਿਹਦੇ ਨਾਲ? ਅੱਠ ਨਾਲ। ਅੱਠ ਅੱਠ ਚੌਂਹਠ ਕੀ ਚਾਰ ਜ਼ੀਰੋ ਤਾਰ ਲਏ, ਅੱਠ ਪੰਜੇ ਚਾਲੀ, ਜ਼ੀਰੋ। ਇਹ ਆਪਣਾ ਬਾਕੀ ਹੋ ਗਿਆ ਬੱਚੋ, ਇਹ ਆਪਣਾ ਭਾਗਫਲ ਹੋ ਗਿਆ।
ਠੀਕ ਹੈ, ਯਾਨੀ ਕਿ ਇੱਕ ਮੀਟਰ ਕੱਪੜਾ ਪੰਤਾਲੀ ਰੁਪਿਆਂ ਦਾ ਹੈ, ਸੌਰੀ, ਪੰਤਾਲੀ ਅੱਠ ਅੱਠ ਚੌਂਹਠ ਸੀ ਵਿੱਚੋਂ ਪਚਾਸੀ ਰੁਪਿਆਂ ਦਾ। ਠੀਕ ਹੈ, ਅੱਗੇ ਦੇਖੋ, ਪੰਜ ਰੁਪਏ ਵਿੱਚ ਪੰਜਾਹ ਪੈਸੇ ਦੇ ਕਿੰਨੇ ਸਿੱਕੇ ਹੋਣਗੇ? ਦੇਖੋ, ਇੱਕ ਰੁਪਏ 'ਚ ਦੋ ਹੁੰਦੇ ਤਾਂ ਪੰਜ ਰੁਪਏ 'ਚ ਕਿੰਨੇ ਹੋਣਗੇ? ਪੰਜ ਨਾਲ ਗੁਣਾ ਕਰ ਦਿਆਂਗੇ, ਕਿੰਨੇ ਹੋ ਜਾਣਗੇ? ਦਸ। ਕਿੰਨੇ ਸਿੱਕੇ? ਦਸ ਸਿੱਕੇ ਹੋਣਗੇ। ਠੀਕ ਹੈ ਬੱਚੋ, ਇਹ ਤੁਹਾਡਾ ਚੈਪਟਰ ਕੰਪਲੀਟ ਹੋ ਗਿਆ। ਓਕੇ, thank you ਬੱਚੋ।